ਹਾਂਜੀ, ਸੱਤਵੀਂ ਦੇ ਵਿਦਿਆਰਥੀਓ, ਆਪਾਂ ਤਾਂ ਅੱਜ ਫੇਰ ਆ ਗਏ ਤੁਹਾਡੇ ਵਾਸਤੇ ਛੇਵੀਂ ਸ਼ੀਟ ਲੈ ਕੇ। ਪਹਿਲੀਆਂ ਪੰਜ ਤੁਸੀਂ ਨੇ ਦੇਖ ਲਈਆਂ, ਵਧੀਆ ਮੈਨੂੰ ਪਤਾ ਲੱਗੀਆਂ ਹੋਣਗੀਆਂ, ਤਾਂ ਹੀ ਛੇਵੀਂ ਦੇਖਦੇ ਹੋ। ਠੀਕ ਹੈ, ਜੇ ਨਹੀਂ ਤੁਸੀਂ ਦੇਖੀਆਂ ਤਾਂ ਜ਼ਰੂਰ ਦੇਖ ਲਿਓ। ਐਤਕੀ ਜਿਹੜਾ ਟੈਸਟ ਹੋਣਾ ਪੰਜਵੀਂ ਤੇ ਛੇਵੀਂ ਸ਼ੀਟ ਦਾ ਹੋਣਾ। ਪੰਜਵੀਂ ਦਾ ਫਿਰ ਇਹਦਾ ਮਤਲਬ ਜ਼ਰੂਰੀ ਹੈਗੀ ਵੀ ਹੈਗੀ ਹੈ, ਪਰ ਨਾਲ ਤੁਸੀਂ ਛੇਵੀਂ ਦਾ ਵੀ ਦੇਖ ਲਿਆ ਕਰੋ ਪੇਪਰ, 6th class. ਜਿਹੜੇ ਬੱਚੇ ਜ਼ਿਆਦਾ ਹੀ ਹੁਸ਼ਿਆਰ ਨੇ, ਉਹ ਅੱਠਵੀਂ ਦਾ ਵੀ ਨਾਲ ਦੇਖ ਲਿਆ ਕਰੋ, ਤਾਂ ਕਿ ਤੁਹਾਨੂੰ ਜ਼ਿਆਦਾ ਸਮਝ ਲੱਗ ਜੇ। ਸਵਾਲ ਉੱਦਾਂ ਦੇ ਹੀ ਹੁੰਦੇ ਆ ਦੋਨਾਂ ਕਲਾਸਾਂ 'ਚ। ਠੀਕ ਹੈ। ਬਿਨਾਂ ਰੰਗ ਕੀਤੇ ਭਾਗ ਲਈ ਭਿੰਨ ਲਿਖੋ। Fraction of unshaded part. Unshaded ਪੁੱਛਿਆ, ਧਿਆਨ ਦੇਣਾ, ਕਈ ਬੱਚੇ ਸ਼ੇਡਡ ਕਰੇ ਆਉਂਦੇ ਨੇ। ਤਾਂ ਅਨਸ਼ੇਡਡ ਕਿਹੜੇ ਕਿਹੜੇ? 1, 2, 3। ਕਿੰਨਿਆਂ ਚੋਂ ਨੇ? 4, 5, ਪੰਜਾਂ ਚੋਂ। ਤਾਂ ਆਨਸਰ ਆ ਗਿਆ 3/5, ਪਹਿਲੀ ਆਪਸ਼ਨ। ਲਓ ਜੀ, ਪਹਿਲੀ ਗੋਲੀ ਕਾਲੀ ਕਰ ਦਿਓ, ਆਨਸਰ ਆ ਗਿਆ। ਬੱਚੇ ਕਹਿੰਦੇ ਬੜਾ ਸੌਖਾ ਪੇਪਰ ਹੈ। ਮੋਹਿਤ ਕੋਲ 1 ਲੀਟਰ ਜੂਸ ਹੈ। He gave 2 over 3 litre to juice his friend. 2/3 ਉਹਨੇ ਜੂਸ ਨੂੰ ਦੇਤਾ, ਤਾਂ ਮੋਹਿਤ ਕੋਲੇ ਕਿੰਨਾ ਬਚ ਗਿਆ? ਲੈਫਟ ਕਿੰਨਾ ਹੋ ਗਿਆ? ਕਿੰਨਾ ਬਚ ਗਿਆ ਬੋਲੋ ਜੀ? 1 ਲੀਟਰ ਸੀ, ਵਿੱਚੋਂ 2/3 ਦੇਤਾ। ਠੀਕ ਹੈ, ਇੱਕ ਨੂੰ ਲਿਖ ਲਓ 3/3, ਘਟਾਓ 2/3। ਹੁਣ ਤਿੰਨਾਂ 'ਚ ਦੋ ਕੱਢੇ ਕਿੰਨਾ ਹੁੰਦਾ? 1/3। ਤਾਂ ਤੀਜਾ ਹਿੱਸਾ ਉਹਦੇ ਕੋਲੇ ਬਚ ਗਿਆ। ਤੀਜਾ ਹਿੱਸਾ ਭਾਵ ਤੀਜੀ ਆਪਸ਼ਨ ਦੇ ਉੱਤੇ ਤੁਸੀਂ ਨੇ ਟਿੱਕ ਲਗਾ ਦੇਣਾ। ਕਈ ਬੱਚੇ ਕਹਿੰਦੇ ਐਂ ਕਰਨਾ ਜ਼ਰੂਰੀ ਹੈ, ਨਾ ਕਰੋ। 2/3 ਪੀ ਲਿਆ ਜਾਂ ਦੇਤਾ, ਤਾਂ ਪਿੱਛੇ ਕਿੰਨਾ ਬਚਿਆ? ਤੀਜਾ ਹਿੱਸਾ। ਤੀਜਾ ਹਿੱਸਾ ਭਾਵ 1/3। ਜ਼ਬਾਨੀ ਕਰ ਲਓ, ਕੋਈ ਚੱਕਰ ਹੀ ਨਹੀਂ। Jaspreet has chosen as shown in figure A. Jaspreet ਕੋਲ ਚਾਕਲੇਟ ਕਿਹੜਾ ਗਾ? ਜਿਵੇਂ ਫਿਗਰ ਏ 'ਚ ਹੈ, ਪੂਰਾ ਐ ਚਾਕਲੇਟ, ਜਿਵੇਂ ਤੁਸੀਂ ਟੀਚਰ ਡੇ ਤੇ ਬੱਚਿਆਂ ਅਧਿਆਪਕਾਂ ਨੂੰ ਦਿੱਤੇ ਨੇ ਡੇਅਰੀ ਮਿਲਕ ਵਾਲੇ। And his brother ate some part of it. ਤੇ ਭਾਈ ਉਹਦਾ ਵਿੱਚੋਂ ਟੁਕੜੀਆਂ ਖਾ ਗਿਆ, ਇੱਥੋਂ ਵਾਲੀਆਂ ਨਾ ਖਾ ਗਿਆ ਨਾ, ਦੋ ਟੁਕੜੀਆਂ ਵਿੱਚੋਂ ਖਾ ਗਿਆ। ਰਿਮੇਨਿੰਗ ਪਾਰਟ ਦਿਖਾਤਾ ਚਾਕਲੇਟ the. Choose the correct fraction for the chocolate Jaspreet brother has eaten. ਮਤਲਬ ਜਸਪ੍ਰੀਤ ਦਾ ਭਰਾ ਕਿੰਨਾ ਹਿੱਸਾ ਖਾ ਗਿਆ, ਕਿੰਨਾ ਹਿੱਸਾ ਉਹਨੇ ਖਾਧਾ, ਉਹਦਾ ਪੁੱਛਿਆ ਉਹਨਾਂ ਨੇ। ਤਾਂ ਜਸਪ੍ਰੀਤ ਨੇ ਕਿੰਨਾ ਖਾਧਾ? ਇੱਕ ਦੋ ਹਿੱਸੇ। ਕਿੰਨਿਆਂ ਦੇ? 6 ਹਿੱਸਿਆਂ ਚੋਂ, ਕਿਉਂਕਿ ਟੋਟਲ ਹਿੱਸੇ ਕਿੰਨੇ ਸੀ? 3, 4, 5 ਤੇ 1, 6। ਤਾਂ ਮਤਲਬ ਉਹਨੇ ਕਿੰਨਾ ਹਿੱਸਾ ਖਾਧਾ? ਤੀਜਾ ਹਿੱਸਾ। ਤੀਜਾ ਹਿੱਸਾ ਵਾ ਪਹਿਲੀ ਆਪਸ਼ਨ।
ਸਵਾਲ ਥੋੜਾ ਜਿਹਾ ਦੇਖਣ ਨੂੰ ਵੱਡਾ ਸਾਰਾ ਜਿਹਾ ਹੈ, ਕੁਛ ਵੀ ਨਹੀਂ। It takes 19 tree of specific type to make 1 ton of paper. 19 ਦਰਖਤ ਲੱਗ ਜਾਂਦੇ ਨੇ ਕਹਿੰਦੇ 1 ਟਨ ਕਾਗਜ਼ ਬਣਾਉਣ ਨੂੰ। If there are 285 such tree in a forest, ਜੰਗਲ ਦੇ ਵਿੱਚ ਇਦਾਂ ਦੇ ਕਿੰਨੇ ਦਰਖਤ ਨੇ? 285। Then to save, ਆਪਾਂ ਜੰਗਲ ਦਾ ਕਿੰਨਵਾਂ ਹਿੱਸਾ ਬਚਾਉਣਾ? 7/15। How much of the paper we have to save? ਜੇ ਆਪਾਂ 7/15 ਹਿੱਸਾ ਬਚਾਉਣਾ ਹੋਵੇ ਜੰਗਲ ਦਾ, ਤਾਂ ਆਪਾਂ ਨੂੰ ਕਿੰਨਾ ਪੇਪਰ ਬਚਾਉਣਾ ਪਵੇਗਾ? ਮਤਲਬ ਪੇਪਰ ਦੀ ਵਰਤੋਂ ਘੱਟ ਕਰਨੀ ਪਵੇਗੀ, ਠੀਕ ਹੈ। ਹੁਣ ਟੋਟਲ ਕਿੰਨੇ ਦਰਖਤ ਸੀ? 285। ਤਾਂ 285 ਦਾ ਕਿੰਨਵਾਂ ਹਿੱਸਾ ਕੱਢ ਲਓ, ਕੋਈ ਕਾਗਜ਼ ਬਚਾਉਣਾ 7 ਬਟੇ 15ਵਾਂ ਹਿੱਸਾ, 7/15। 15 ਏਕਮ 15, 15 ਏਕਮ 15, ਕਿੰਨੇ ਬਚ ਗਏ? 13 5 13 35, 135, 13 ਨਾ 135। ਤਾਂ 19 ਗੁਣਾ 7 ਭਾਵ 133 ਦਰਖਤ ਆਪਾਂ ਨੂੰ ਬਚਾਉਣੇ ਪੈਣਗੇ। 133 ਦਰਖਤ ਬਚਾਵਾਂਗੇ ਤਾਂ ਕਾਗਜ਼ ਬਚੂਗਾ। 133 ਕੀ ਨੇ ਮੇਰੇ? ਦਰਖਤ, ਮਤਲਬ ਟਰੀ ਨੇ। ਹੁਣ ਉਹਨਾਂ ਨੇ ਤਾਂ ਮੇਰੇ ਤੋਂ ਕਾਗਜ਼ ਪੁੱਛਿਆ ਕਿੰਨਾ ਬਚਦਾ ਹੈ। 19 ਦਰਖਤਾਂ ਮਗਰ 1 ਟਨ ਕਾਗਜ਼ ਬਚਦਾ, ਤਾਂ 133 ਮਗਰ ਕਿੰਨਾ ਬਚੂ? 133 ਬਟੇ 19। ਹੁਣ ਦਰਖਤਾਂ ਨੂੰ ਦਰਖਤਾਂ ਨਾਲ ਵੰਡ ਦਿਓ, ਤਾਂ 19 ਨੂੰ 133 ਦੇ ਵੰਡਿਆ, 19 5 95, 19 6 114, 19 7 133। ਤਾਂ 7 ਟਨ ਕਾਗਜ਼ ਜੇ ਆਪਾਂ ਘੱਟ ਵਰਤਾਂਗੇ, ਬਚਾਵਾਂਗੇ, ਤਾਂ ਆਪਣੇ ਦਰਖਤ ਬਚਣਗੇ। ਵੈਸੇ ਵੀ ਹੁਣ ਕਹਿੰਦੇ ਨੇ ਨਾ ਕਾਗਜ਼ ਦੀ ਵਰਤੋਂ ਘੱਟ ਕਰੋ। ਘੱਟ ਕਰੋ ਦਾ ਮਤਲਬ ਇਹ ਨਹੀਂ ਪੜ੍ਹੋ ਨਾ, ਪੜ੍ਹਨਾ ਹੈਗਾ ਪਰ ਵੇਸਟੇਜ ਨਹੀਂ ਕਰਨੀ। ਪੁੱਛਿਆ ਅਣਉਚਿਤ ਭਿੰਨ ਕਿਹੜੀ ਹੈ? ਅਣਉਚਿਤ ਜਿਹਨੂੰ ਅੰਗਰੇਜ਼ੀ 'ਚ ਬੋਲਦੇ ਨੇ ਇੰਪਰੋਪਰ। ਇਹ ਪ੍ਰੋਪਰ ਇਨਪ੍ਰੋਪਰ ਕੀ ਹੈ? ਆਪਾਂ ਇਹ ਵਾਲੇ ਤਾਂ ਚੈਪਟਰ ਵੀ ਪਾਏ ਹੋਏ ਨੇ ਪੂਰੇ ਪੂਰੇ। ਪ੍ਰੋਪਰ ਹੁੰਦਾ ਪੁੱਤ, ਜਿਵੇਂ ਆ ਕੋਈ ਸ਼ੇਪ ਹੈ, ਮੈਂ ਇਹਦੇ ਹਿੱਸੇ ਕਰਤੇ, ਕਿੰਨੇ ਹਿੱਸੇ ਕਰਤੇ? 4। ਹੁਣ ਇੱਕ ਪੀਜ਼ਾ ਲਿਆਂਦਾ, ਪੀਜ਼ੇ ਦੇ ਮੈਨੇ ਕਿੰਨੇ ਹਿੱਸੇ ਕਰਤੇ? 4। ਸੋਨੂੰ ਖਵਾਤੇ ਦੋ ਹਿੱਸੇ, ਤਾਂ ਇਹ ਬਣ ਗਿਆ 2/4। ਮੈਨੇ ਪ੍ਰੋਪਰ ਹਿੱਸਾ ਕਰਤਾ। ਇੱਕ ਨੂੰ ਖਵਾਤਾ ਮੈਨੇ 1/4, ਇੱਕ ਹਿੱਸਾ ਖਵਾਤਾ 1/4, ਇਹ ਵੀ ਪ੍ਰੋਪਰ ਹੈ। ਪੀਜ਼ੇ 'ਚੋਂ ਸੰਭਵ ਤਾਂ ਹੈ ਨਾ ਕਿ ਚਾਹੇ ਤਿੰਨ ਹਿੱਸੇ ਖਵਾ ਦਿਓ, ਚਾਹੇ ਦੋ ਹਿੱਸੇ ਖਵਾ ਦਿਓ, ਸਭ ਪ੍ਰੋਪਰ ਹੈ। ਪਰੰਤੂ ਜੇ ਮੈਂ ਇੱਕ ਪੀਜ਼ੇ 'ਚ ਕਹਾਂ ਮੈਂ 5/4, ਹਿੱਸੇ ਤਾਂ ਚਾਰ ਨੇ, ਮੈਂ ਪੰਜ ਕਿਵੇਂ ਖਵਾ ਦੂੰ? ਨਹੀਂ ਸੰਭਵ ਨਾ। ਤਾਂ ਇਹਨਾਂ ਨੂੰ ਕਹਿੰਦੇ ਇੰਪਰੋਪਰ। ਤੇ ਇੱਥੇ ਲੱਭੋ 5/7, ਉੱਪਰਲੀ ਰਕਮ ਛੋਟੀ ਹੈ, ਠੀਕ ਹੈ। 3/8 ਛੋਟੀ ਹੈ, ਠੀਕ ਹੈ। 2/5, ਉੱਪਰਲੀ ਰਕਮ ਛੋਟੀ ਹੋਣੀ ਚਾਹੀਦੀ ਹੈ, ਲੇਕਿਨ 8/3 ਚ ਕੀ ਹੋਗੀ? ਵੱਡੀ ਹੋਗੀ। ਤਾਂ ਇਹ ਕੀ ਹੋ ਗਿਆ? ਇੰਪਰੋਪਰ, 8/3।
ਸਭ ਤੋਂ ਛੋਟੀ ਭਿੰਨ ਕਿਹੜੀ ਹੈ? Smallest fraction. ਸਾਰੀਆਂ ਰਕਮਾਂ ਦੇਖੋ, 11 ਬਟੇ 9, 11 ਬਟੇ 11 ਬਟੇ 7, 11 ਬਟੇ 10, 11 ਬਟੇ 6, ਸਾਰੀਆਂ 'ਚ ਉੱਪਰ ਕੀ ਹੈ? 11। ਹੁਣ ਜਦੋਂ ਮੈਂ 11 ਨੂੰ ਵੱਡੀ ਰਕਮ ਨਾਲ ਵੰਡੂੰਗਾ ਤਾਂ ਰਕਮ ਕੀ ਆਊਗੀ? ਛੋਟੀ ਆਨਸਰ। ਤੇ ਜੇ ਛੋਟੀ ਨਾਲ ਵੰਡੂੰਗਾ ਤਾਂ ਰਕਮ ਕੀ ਆਊਗੀ? ਵੱਡੀ। ਤੇ ਜੇ 6 ਨਾਲ ਵੰਡੂੰਗਾ ਤਾਂ ਰਕਮ ਕੀ ਹੋ ਜੂ? ਵੱਡੀ। ਤੇ ਜੇ ਵੱਡੀ ਨਾਲ ਵੰਡੂ, ਵੱਡੀ ਮਤਲਬ 10 ਨਾਲ, ਤੇ ਰਕਮ ਕੀ ਹੋ ਜੂ? ਛੋਟੀ। ਸੋਨੂੰ ਦੇਖੋ ਕਿਹੜੀ ਪੁੱਛਿਆ? ਛੋਟੀ। ਤਾਂ ਛੋਟੀ ਕੀ ਹੋਗੀ? 11 ਬਟੇ 10। ਕਈ ਬੱਚੇ ਤੇ ਉਲਟਾ ਲਾਏ ਆਉਂਦੇ ਨੇ, ਧਿਆਨ ਰੱਖਣਾ। ਜਦੋਂ ਵੱਡੀ ਰਕਮ ਨੂੰ ਛੋਟੀ ਨਾਲ ਵੰਡਾਂਗੇ ਤਾਂ ਇਹ ਰਕਮ ਹੋ ਜਾਂਦੀ ਹੈ ਪੁੱਤ ਵੱਡੀ, ਤੇ ਜਦੋਂ ਵੱਡੀ ਨਾਲ ਵੰਡਾਂਗੇ ਤਾਂ ਰਕਮ ਹੋ ਜਾਂਦੀ ਹੈ ਛੋਟੀ। ਵੱਡੀ ਨਾਲ ਆਪਾਂ ਵੱਧ ਹਿੱਸੇ ਪਾਵਾਂਗੇ, ਠੀਕ ਹੈ ਨਾ? ਇਹਦਾ ਆਨਸਰ ਆ ਜੀ 1.1, ਇਹਦਾ ਆਨਸਰ ਆ ਜੀ 1.83। ਹੁਣ ਤੁਸੀਂ ਦੇਖ ਲਓ ਵੱਡਾ ਕਿਹੜਾ, ਛੋਟਾ ਕਿਹੜਾ। ਆਟੋਮੈਟਿਕਲੀ ਗੱਲ ਆ ਵੀ ਇਹ ਛੋਟਾ। ਰੰਗਦਾਰ ਭਾਗ ਲਈ ਸਹੀ ਵਿਕਲਪ ਚੁਣਨਾ। ਦੇਖੋ ਜੀ, ਆਹ ਇੱਕ ਹਿੱਸਾ ਰੰਗ ਕੀਤਾ ਹੋਇਆ 1/6 ਜੋੜ, ਆਹ ਤਿੰਨ ਹਿੱਸੇ ਰੰਗ ਕੀਤੇ ਨੇ, ਕਿੰਨਿਆਂ ਚੋਂ? 6 ਚੋਂ। ਇਹਨੂੰ ਆਪਾਂ ਐਂ ਵੀ ਲਿਖ ਸਕਦੇ 1/6 ਜੋੜ 1/2। ਤਾਂ ਇਹ ਹੋ ਗਿਆ ਇਹਦਾ ਸਹੀ ਮੈਥਡ, ਯਾਨੀ ਕਿ ਆਪਸ਼ਨ ਕਿਹੜੀ ਆ ਗਈ? ਪਹਿਲੀ। ਤਾਂ ਪਹਿਲੀ ਆਪਸ਼ਨ ਦੇ ਉੱਤੇ ਤੁਸੀਂ ਟਿੱਕ ਲਗਾ ਦੇਣਾ। ਸਵਤਾ ਨੇ ਮਠਿਆਈ ਲਿਆਂਦੀ, ਇੱਕ ਸਹੀ 3/4। ਜੇ ਸਹੀਆਂ ਭੰਨ ਲਈਏ, 4 ਏਕਮ 4 ਜੋੜ 3, ਹਾਲਾਂਕਿ ਤੁਹਾਨੂੰ ਆਉਂਦੀਆਂ ਨੇ, ਮੈਂ ਲਿਖਤਾ। ਮਤਲਬ ਸਵਤਾ ਕੋਲ ਕਿੰਨੀ ਮਠਿਆਈ ਹੈ? 7/4। ਕਿੰਨੇ ਦੋਸਤਾਂ 'ਚ ਵੰਡ ਦਿੰਦੀ ਹੈ? 7 ਫਰੈਂਡਸ, 7 ਹਿੱਸੇ ਪਾ ਦਿੰਦੀ ਹੈ। 7/4 ਨੂੰ ਕਿਹਤੇ ਵੰਡ ਦੋ? 7 ਤੇ। ਕਿਹਤੇ ਵੰਡ ਦੋ? 7 ਤੇ। ਭਾਵ 7 ਨਾਲ ਨੀਚੇ ਡਿਵਾਈਡ ਕਰ ਦੋ। 7 ਏਕਮ 7, 7 ਏਕਮ 7, ਕਿੰਨਾ ਬਚ ਗਿਆ? 1/4। ਤਾਂ ਸਭ ਨੂੰ ਕਿੰਨਾ ਹਿੱਸਾ ਦਿੰਦੀ ਹੈ? 1/4, ਯਾਨੀ ਕਿ ਆਪਸ਼ਨ ਕਿਹੜੀ ਹੈ? ਦੂਜੀ, ਠੀਕ ਹੈ ਨਾ? 1/4, 1/4 ਤੁਸੀਂ ਜੋੜ ਵੀ ਸਕਦੇ ਹੋ 7 ਵਾਰੀ ਚੈੱਕ ਕਰਨ ਵਾਸਤੇ। ਕਈ ਬੱਚੇ ਕਹਿੰਦੇ ਸਾਨੂੰ ਤਾਂ ਸਮਝ ਹੀ ਲੱਗ ਗਿਆ, 1 2 3 4 5 6 7, ਤਾਂ ਵੀ ਤੁਹਾਡਾ ਆਨਸਰ 7/4 ਬਣ ਜਾਂਦਾ। ਤਾਂ ਕਿੰਨੇ ਕਿੰਨੇ ਹਿੱਸੇ ਦਊ ਸਭ ਨੂੰ? 1/4 4। ਰੀਮਾ ਕੋਲੇ ਕੁੱਲ ਰਾਸ਼ੀ, ਰੀਮਾ ਨੇ ਸਪੈਂਡ ਕੀਤੇ ਕੁੱਲ ਰਾਸ਼ੀ ਦਾ ਤੀਜਾ ਹਿੱਸਾ ਕਾਹਤੇ? Money on books. 3/5 ਭਾਗ ਕਿਤੇ ਖਰਚ ਕੀਤਾ? ਸਟੇਸ਼ਨਰੀ ਤੇ। ਮੰਨ ਲਓ ਉਹਦੇ ਕੋਲ ਕੁੱਲ ਭਾਗ 1 ਸੀ, 1/3 ਦੀ ਕੀ ਲੈ ਲਈ ਉਹਨੇ? ਕਿਤਾਬਾਂ। 3/5 ਦਾ ਕੀ ਲੈ ਲਿਆ ਉਹਨੇ? ਸਟੇਸ਼ਨਰੀ।
ਤਾਂ ਕਿੰਨਾ ਹਿੱਸਾ ਬਚ ਜੂ, ਕਿੰਨਾ ਭਾਗ ਬਚ ਜੂ? ਤਾਂ ਹੀ ਮੈਂਨੇ 1 ਲੈਤਾ। ਤਾਂ ਸਾਰਿਆਂ ਦਾ ਜੇ ਲਘੁੱਤਮ ਲਈਏ, 1/1 ਲਿਖ ਦੋ, ਤਾਂ 3 5 15, 3 5 15 ਹੁੰਦਾ ਨਾ, ਤਾਂ 15 ਕੀ ਹੋ ਗਿਆ? ਲਘੁੱਤਮ। ਤਾਂ 15 1 15 ਘਟਾਓ, ਇੱਥੇ 15 ਕਰਤਾ, ਇੱਥੇ 3 5 15, 1 5 5, 5 ਤੀਏ 15, ਤੀਓ ਤੀਓ 9। 15 ਚੋਂ ਕਿੰਨੇ ਘਟਾ ਦੋ? 5, 10, 10 ਚੋਂ 9 ਕੱਢੇ, 1/15। ਮੈਂ ਹੋਰ ਤਰੀਕੇ ਨਾਲ ਵੀ ਸਮਝਾ ਦੂੰ। ਕਿੰਨਾ ਆ ਗਿਆ? 1/15। ਤਾਂ ਆਨਸਰ ਲਾਉਣਾ 1/15। ਹੁਣ ਆਪਾਂ ਫੇਰ ਲਾ ਲਈਏ ਦੂਜਾ ਤਰੀਕਾ। ਕੁੱਲ ਰਾਸ਼ੀ ਦਾ 1/3 ਖਰਚਦਾ ਕਿਤਾਬਾਂ ਤੇ। 1/3 ਕਾਹਤੇ ਖਰਚਤਾ? ਕਿਤਾਬਾਂ ਤੇ। ਪਿੱਛੇ ਕਿੰਨਾ ਬਚ ਗਿਆ? ਦਾ ਮਤਲਬ 2/3। ਤੀਜਾ ਹਿੱਸਾ ਖਰਚਦਾ, ਦੋ ਹਿੱਸੇ ਤਾਂ ਬਚ ਹੀ ਗਏ ਵਿੱਚੋਂ। ਬਾਕੀ ਕਿੰਨਾ ਖਰਚਤਾ? 3/5 ਸਟੇਸ਼ਨਰੀ ਤੇ। ਹੁਣ ਤੁਸੀਂ ਬਟਰਫਲਾਈ ਮੈਥਡ ਲਾ ਦਿਓ। 3 5 15, 5 ਦੂਣੀ 10, ਤੀਓ ਤੀਓ 9, 10 ਚ 9 ਕੱਢੇ, ਕਿੰਨਾ ਆ ਗਿਆ? 1/15। ਤਾਂ ਮੈਥਡ ਜਿਹੜਾ ਮਰਜ਼ੀ ਲਾ ਦਿਓ, ਆਨਸਰ ਤੁਹਾਡਾ 1/15 ਹੀ ਆਵੇਗਾ। ਇੱਕ ਲੜਕੀ ਨੇ ਇੰਨਾ ਕੱਪੜਾ ਲੈਤਾ ਕਮੀਜ਼ ਵਾਸਤੇ, ਇੰਨਾ ਕੱਪੜਾ ਲੈਤਾ ਪਲਾਜੋ ਵਾਸਤੇ। ਦੱਸੋ ਉਹਨੇ ਕਹਿੰਦੇ ਕੁੱਲ ਕਿੰਨਾ ਕੱਪੜਾ ਖਰੀਦਿਆ? ਗਰਲ ਬੌਟ 1.5 ਮੀਟਰ, 1.5 ਮਤਲਬ 1.5, 2 ਸਹੀ 1/4 ਖਰੀਦਿਆ ਪਲਾਜੋ ਵਾਸਤੇ। ਦੱਸੋ ਕਿੰਨਾ, how much cloth she bought? ਕਿਵੇਂ ਨਿਕਲੂ? ਫਟਾਫਟ ਬੱਚੇ ਬੋਲੇ ਜੀ, ਜੋੜ ਕਰਕੇ। ਕਿਹਨੂੰ ਕਿਹਨੂੰ ਜੋੜ ਦਈਏ? 1.5 ਨੂੰ 2 ਸਹੀ 1/4 ਨਾਲ। ਸਹੀਆਂ ਭੰਨ ਲਓ, ਕਿੰਨਾ ਬਣ ਗਿਆ? 3/2। 2 ਚੌਕੇ 8 ਤੇ 1, 9/4। ਲਘੁੱਤਮ ਆ ਗਿਆ 4। ਕਈ ਬੱਚੇ ਕਹਿੰਦੇ ਸਾਨੂੰ ਤਾਂ ਲਘੁੱਤਮ ਲੈਣਾ, ਕੋਈ ਗੱਲ ਨਹੀਂ, ਇਹਦੇ ਨੀਚੇ ਵੀ 4 ਬਣਾ ਦਿਓ, ਤਾਂ ਉੱਪਰ ਕਿੰਨਾ ਬਣ ਗਿਆ? 6। 9/4, ਦੋਨਾਂ ਨੀਚੇ 4 4 ਹੈ, 6 ਤੇ 9 ਕਿੰਨਾ ਹੁੰਦਾ? 15। ਕਿੰਨਾ ਆ ਗਿਆ? 15/4। ਆਨਸਰ ਹੈ ਨਹੀਂ ਇਹਦੇ ਨਾਲ ਦਾ। ਤਾਂ 4 ਏਕਮ 4, 4 ਦੂਣੀ 8, 4 ਤੀਏ 12, 4 ਤੀਏ 12 ਹੋ ਗਏ, ਤਾਂ ਕਿੰਨੇ ਬਚ ਗਏ ਪਿੱਛੇ? 3। ਦੁਬਾਰਾ ਇਹਦੀ ਮਿਕਸ ਫ੍ਰੈਕਸ਼ਨ ਬਣਾਤੀ, ਤਾਂ ਆਨਸਰ ਕਿੰਨਾ ਬਣ ਗਿਆ? 3 ਸਹੀ 3/4। 3 ਸਹੀ 3/4 ਕਿੰਨਵਾਂ ਆਨਸਰ ਹੈ? ਤੀਜਾ ਆਨਸਰ ਹੈ। ਤਾਂ ਤੀਜੇ ਦਾ ਟਿੱਕ ਲਾ ਦੇਣਾ। 3 ਗੁਣਾ 2/3 ਕਹਿੰਦੇ ਕੀ ਦਰਸਾਉਂਦਾ? 3 ਨਾਲ 3 ਕੱਟ ਗਿਆ, ਲਓ ਜੀ 2 ਪੂਰੇ। 2 ਪੂਰੇ ਕਿੰਨੇ ਵਿੱਚ ਨੇ? ਤੀਜੇ 'ਚ। ਬਾਕੀ ਇਹ ਵੀ ਚੈੱਕ ਕਰ ਸਕਦੇ, ਇਹ ਪਹਿਲਾ ਭਾਗ ਕੀ ਦਰਸਾ ਰਿਹਾ? 1/3 ਗੁਣਾ 3, ਠੀਕ ਹੈ। ਤੇ ਆ ਵੀ ਤੁਹਾਡਾ ਭਾਗ ਦੇਖੋ, 2/3, 2/3, 2/3। ਹਾਂ, ਉਹ ਆ ਲਿਖਾਂਗੇ ਆਪਾਂ ਆਨਸਰ, ਇਹ ਨਹੀਂ ਲਿਖਦੇ। ਕਿਉਂ? ਇੱਥੇ ਦੋ ਪੂਰੇ ਹੋ ਗਏ। ਇਹਨਾਂ ਨੇ ਪੁੱਛਿਆ ਕੀ ਦਰਸਾ ਰਿਹਾ ਹੈ 3 ਗੁਣਾ 2/3, ਵੀ ਤਿੰਨ ਵਾਰੀ 2/3 ਚੀਜ਼ਾਂ ਕਿਹੜਾ ਦਿਖਾਉਂਦਾ ਹੈ? ਤਾਂ ਉਹਦਾ ਆਨਸਰ ਆਪਾਂ ਲਵਾਂਗੇ ਆਪਸ਼ਨ ਨੰਬਰ 2। ਇਹਨਾਂ ਨੇ ਰੀਪ੍ਰਜੈਂਟੇਸ਼ਨ ਪੁੱਛੀ ਹੈ, ਹਾਲਾਂਕਿ ਆਨਸਰ 3 ਗੁਣਾ 2/3 2 ਆ ਜਾਂਦਾ ਹੈ, ਇਹ ਆਨਸਰ ਠੀਕ ਹੈ, ਪਰ ਰੀਪ੍ਰਜੈਂਟੇਸ਼ਨ ਪੁੱਛੀ ਹੈ ਤਾਂ ਤੁਸੀਂ ਕਿਹੜਾ ਆਨਸਰ ਲੈਣਾ ਹੈ? Option number 2। ਤਾਂ ਬੇਟਾ ਸਮਝ ਗਏ, ਉਹਨਾਂ ਨੇ ਪੁੱਛਿਆ ਕੀ ਦਰਸਾ ਰਿਹਾ ਹੈ, ਸੋ ਕਨਫਿਊਜ਼ਨ ਨਹੀਂ ਕਰਨੀ, ਇਹ ਆਨਸਰ ਨੂੰ ਆਪਾਂ ਲੈਣਾ। ਨਿਚਲੇ 'ਚ ਆ 1/3 ਹੈ, ਆ 2/3 ਹੈ, ਆ 3/3 ਹੈ। ਇਹ ਕੁਝ ਵੀ ਨਹੀਂ ਦਰਸਾ ਰਹੇ, ਇਹ 'ਤੇ ਵੀ ਘਾਟਾ, ਇਹ 'ਤੇ ਵੀ ਘਾਟਾ। ਇਹ ਹੋ ਸਕਦਾ ਸੀ ਜੇ ਨਾ ਹੁੰਦਾ, ਪਰ ਉਹ ਪਿਆ ਗਾ। ਆਪਾਂ ਨੂੰ ਪੁੱਛਿਆ ਵੀ ਸੀ ਵੀ ਕੀ ਰੀਪ੍ਰਜੈਂਟ ਕਰਦੇ ਨੇ ਚਿੱਤਰ, ਤਾਂ ਕਿਹੜਾ ਲਿਖਣਾ ਹੈ? Option number 2। ਅਗਲਾ ਸਵਾਲ ਬੜਾ ਹੀ ਸੌਖਾ ਹੈ। Which of the following represent 1/3 of 1/6? ਜਿਹੜੇ ਮੇਰੀ ਵੀਡੀਓ ਪਹਿਲਾਂ ਤੋਂ ਦੇਖਦੇ, ਉਹਨਾਂ ਨੂੰ ਪਤਾ ਹੀ ਹੈ, ਦਾ ਦਾ ਮਤਲਬ ਜਾਂ ਅੰਗਰੇਜ਼ੀ 'ਚ ਆਫ ਦਾ ਮਤਲਬ ਕੀ ਹੁੰਦਾ ਹੈ? ਗੁਣਾ। ਬਸ ਜਿਹਨੂੰ ਆ ਪਤਾ, ਫਟਾਫਟ ਕਰ ਦਿਓ। 1/3 ਗੁਣਾ 1/6, 1/3 ਗੁਣਾ 1/6 ਦਰਸਾਉਂਦਾ ਹੈ। ਬਸ ਇੰਨੇ ਹੀ ਪੁੱਛਿਆ ਸੀ, ਆਨਸਰ ਆ ਗਿਆ, ਗੁਣਾ ਕਰਨ ਦੀ ਵੀ ਲੋੜ ਨਹੀਂ। ਸਭ ਤੋਂ ਛੋਟੀ ਦਸ਼ਮਲਵ ਸੰਖਿਆ ਕਿਹੜਾ ਇਹਨਾਂ ਚੋਂ ਸਮਾਲੈਸਟ ਹੈ? ਤਾਂ ਸਾਰੇ ਸਮਾਲੈਸਟ ਨਾ ਪਤਾ ਲੱਗਣ, ਇੱਕ ਵਾਰੀ ਉੱਪਰ ਥੱਲੇ ਕਰਕੇ ਲਿਖ ਲਓ। ਲਓ ਜੀ, ਸਾਰੇ ਲਿਖ ਲਏ। ਹੁਣ ਪਹਿਲੇ ਦੇ ਮਗਰ ਤਾਂ ਦੋ ਹੀ ਨੇ ਪੁਆਇੰਟ, ਦੂਜੇ ਮਗਰ ਵੀ ਦੋ ਹੀ ਨੇ, ਤਾਂ ਸਾਰੇ ਮਗਰ ਤਿੰਨ ਤਿੰਨ ਕਰ ਦਿਓ, ਮਗਰ ਜ਼ੀਰੋ ਲਾ ਸਕਦੇ ਹਾਂ। ਹੁਣ ਤੁਹਾਨੂੰ ਦੇਖਣ 'ਚ ਪਤਾ ਲੱਗ ਰਿਹਾ ਵੀ ਕਿਹੜਾ ਛੋਟਾ ਹੈ, ਕਿਹੜਾ ਛੋਟਾ ਹੈ, 0.82। ਤਾਂ ਆਨਸਰ ਲਾ ਦੇਣਾ ਆਪਸ਼ਨ ਨੰਬਰ 3। ਅਗਲਾ ਗਾ 5 ਕਿਲੋ 5 ਗ੍ਰਾਮ ਨੂੰ ਦਸ਼ਮਲਵ ਰੂਪ 'ਚ ਦਿਖਾਉਣਾ, ਡੈਸੀਮਲ ਨੋਟੇਸ਼ਨ 'ਚ। ਹੁਣ 5 ਗ੍ਰਾਮ ਦਾ ਮਤਲਬ ਹੁੰਦਾ 1 ਕਿਲੋ ਦੇ ਵਿੱਚ ਕਿੰਨੇ ਗ੍ਰਾਮ ਹੁੰਦੇ ਨੇ? 1000 ਗ੍ਰਾਮ ਹੁੰਦੇ ਨੇ। 1 ਕਿਲੋ 'ਚ ਕਿੰਨੇ ਗ੍ਰਾਮ ਹੁੰਦੇ ਆ? 1000 ਗ੍ਰਾਮ। ਤੇ ਇਹਨਾਂ ਨੇ ਕਿਹਾ 5 ਕਿਲੋ 5 ਗ੍ਰਾਮ। 5 ਦਾ ਮਤਲਬ ਹਜ਼ਾਰਵਾਂ ਹਿੱਸਾ, ਹਜ਼ਾਰਵਾਂ ਹਿੱਸਾ ਮਤਲਬ ਦੋ ਜ਼ੀਰੋਆਂ ਨਾਲ ਲਾਉਣੀਆਂ ਪੈਣੀਆਂ ਆਪਾਂ ਨੂੰ, ਤਾਂ 5.005, ਕਿਉਂਕਿ ਪੁਆਇੰਟ ਤੋਂ ਬਾਅਦ ਤਿੰਨ ਡਿਜਿਟ ਜ਼ਰੂਰੀ ਨੇ। ਕਿਉਂ ਜ਼ਰੂਰੀ ਨੇ? ਕਿਉਂਕਿ ਜ਼ੀਰੋਆਂ ਕਿੰਨੀਆਂ ਨੇ ਹਜ਼ਾਰ 'ਚ? ਤਿੰਨ। ਤਾਂ ਆਨਸਰ ਲਾਉਣਾ 5.005। 2/5 ਦਾ ਡੈਸੀਮਲ ਫਾਰਮ ਲਿਖਣਾ ਹੈ। 2/5, 2/5 ਭਾਵ ਵੰਡ ਕੇ ਵੀ ਦੇਖ ਸਕਦੇ ਹੋ, ਨਾ ਪਤਾ ਲੱਗੇ, ਵੰਡਿਆ ਨਹੀਂ ਜਾਂਦਾ, ਨਾ ਜਾਂਦੀ ਜ਼ੀਰੋ।
ਪੁਆਇੰਟ ਕਿੰਨੇ ਤੇ ਗਿਆ? 4 ਤੇ। 2 ਚੌਕਾ 20, ਕਿੰਨਾ ਆ ਗਿਆ? 0.4। ਨਹੀਂ, ਸੌਖਾ ਤਰੀਕਾ ਦੱਸ ਦਿੰਦੇ ਆ। 2 ਬਟੇ 5 ਲਿਖਿਆ, ਉਰੇ ਲਾ ਦਿਓ 0, ਆਟੋਮੈਟਿਕਲੀ ਪੁਆਇੰਟ ਲੱਗ ਗਿਆ। ਤਾਂ 20 ਨੂੰ 5 ਦੇ ਵੰਡਿਆ ਕਿੰਨਾ ਆ ਗਿਆ? 0.4। 0.4 ਮਤਲਬ 0.4। ਉਮੀਦ ਹੈ ਤੁਹਾਨੂੰ ਸਮਝ ਲੱਗ ਗਿਆ ਹੋਊ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you ਬੇਟਾ।